ਹੈਲੋ, ਹਾਂਜੀ, Mandeep Bhangu vlog channel ਤੇ ਆਪ ਜੀ ਦਾ ਸਾਰਿਆਂ ਦਾ ਸਵਾਗਤ ਹੈ। ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਦਾ ਵੀਡੀਓ ਵਲੌਗ ਜਿਹੜਾ ਆਪਾਂ ਸ਼ੁਰੂ ਕਰ ਰਹੇ ਹਾਂ, ਤੇ ਪਲੀਜ਼ ਸਾਰੇ ਭੈਣ ਭਰਾ ਜੇ ਨਵੇਂ ਆਏ ਹੋ ਚੈਨਲ ਤਾਂ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਤੇ ਵੱਧ ਤੋਂ ਵੱਧ ਚੈਨਲ ਨੂੰ ਆ ਜਿਹੜੀ ਸਪੋਰਟ ਕਰਿਆ ਕਰੋ। ਪੂਰਾ ਜਿਹੜਾ ਆਪਣਾ ਵੀਡੀਓ ਵਲੌਗ ਹੁੰਦਾ ਪੂਰਾ ਦੇਖਿਆ ਕਰੋ ਜੀ।
ਤੇ ਅੱਜ ਤਰੀਕ ਆ ਜਿਹੜੀ ਹੋ ਚੁੱਕੀ ਆ ਤੀਹ ਤਰੀਕ, ਹਨਾ। ਤੇ ਆਪਾਂ ਜਾ ਕੇ ਆ ਰਹੇ ਸੀਗੇ ਕਿਤੇ। ਪ੍ਰੈਸ ਪਹਿਲਾਂ ਮੈਂ ਆਹ ਚੁੰਨੀ ਲੈ ਲਈ, ਹਨਾ। ਤੇ ਆਹ ਚੁੰਨੀ ਹਰਮਨ ਕਹਿੰਦਾ ਨਹੀਂ ਮੰਮੀ ਦੂਜੀ ਲੈ ਲਈ, ਪਿਓਰ ਵਾਲੀ। ਪਿਓਰ ਵਾਲੀ ਚੁੰਨੀਆਂ ਨੂੰ ਪਤਾ ਨਹੀਂ ਕੀ ਗੱਲ ਆ, ਮੇਰੀਆਂ ਤਾਂ ਨਾ ਸਾਰੀਆਂ ਨੂੰ ਟੋਕਾਂ ਜਿਹੀਆਂ ਹੀ ਲੱਗ ਜਾਂਦੀਆਂ ਨੇ। ਇਹਨਾਂ ਵੀ ਤਿੰਨ ਚਾਰ ਥਾਵਾਂ ਟੋਕ ਲੱਗੀ ਪਈ ਹੈ। ਇੱਕ ਨਵੀਂ ਚੁੰਨੀ ਵੀ ਹੈਗੀ ਸੀਗੀ ਤੇ ਉਹਨੂੰ ਮੈਂ ਪਤਾ ਨਹੀਂ ਹੁਣ ਧਰ ਕੇ ਭੁੱਲ ਗਈ ਕਿੱਥੇ ਪਈ ਹੋਊਗੀ, ਹਨਾ। ਹੁਣ ਫਿਰ ਹਰਮਨ ਜਿਹੜਾ ਬੋਲੂਗਾ, ਕਹੂਗਾ ਟਾਈਮ ਟੂ ਟਾਈਮ ਲੱਗ ਗਈ ਮੰਮੀ ਹੁਣ ਤੂੰ ਪ੍ਰੈਸ ਕਰਨ। ਪਹਿਲਾਂ ਮੈਂ ਆਹ ਚੁੰਨੀ ਜਿਹੜੀ ਲਈ ਹੋਈ ਹੈ ਤੇ ਪ੍ਰੈਸ ਮਾਰੀ ਸੀਗੀ, ਤੇ ਹੁਣ ਆਪਾਂ ਇੱਥੇ ਕਰਦੇ ਆ, ਠੀਕ ਆ ਜੀ। ਤੇ ਮੈਂ ਤੁਹਾਨੂੰ ਸੂਟ ਦਿਖਾਉਣੀ ਆ ਵੀ ਆਪਾਂ ਕਿਹੜਾ ਪਾਇਆ ਹੈ। ਕਟਰਾਈ ਦਾ ਸੂਟ ਜਿਹੜਾ ਪਾਇਆ ਹੋਇਆ। ਥੋੜਾ ਜਿਹਾ ਬਾਹਰ ਜਾ ਕੇ ਚਾਨਣ ਮੈਂ ਪ੍ਰੈਸ ਕਰ ਲਾਂ, ਫਿਰ ਬਾਹਰ ਜਾ ਕੇ ਦਿਖਾਉਣੀ ਆਪਾਂ। ਹਰਮਨ ਤਿਆਰ ਹੋ ਗਿਆ ਤੇ ਟਾਈਮ ਮੈਨੂੰ ਲੱਗਦਾ ਇੱਕ ਵੱਜ ਗਿਆ। ਹੁਣ ਧੁੱਪ ਨਿਕਲੀ ਹੋਈ ਆ। ਪਹਿਲਾਂ ਮੇਰੀ ਸਿਰ ਸਿਰ ਇਹ ਸਲਾਹ ਸੀ ਵੀ ਮੈਂ ਸਟੋਲ ਲੈ ਜਾਊਂਗੀ, ਚੁੰਨੀ ਦੀ ਜ਼ਰੂਰਤ ਨਹੀਂ ਪੈਣੀ, ਹਨਾ। ਬਟ ਹੁਣ ਧੁੱਪ ਨਿਕਲ ਗਈ, ਤਾਂ ਕਰਕੇ ਆਪਾਂ ਤਾਂ ਕਰਕੇ ਮੈਂ ਨਾ ਹੁਣ ਚੁੰਨੀ ਲੈ ਜਾਊਂਗੀ, ਸਟੋਲ ਆ ਜਿਹੜਾ ਨਹੀਂ ਲੈ ਕੇ ਜਾਊਂਗੀ, ਹਨਾ। ਕਿਉਂਕਿ ਬਲੈਕ ਜੀ ਚੁੰਨੀਆਂ ਨਾ ਪਈਆਂ ਹੀ ਹੁੰਦੀਆਂ ਨੇ ਆਪਣੇ ਕੋਲ। ਮੈਂ ਇਹਦੇ ਨਾਲ ਦੀ ਚੁੰਨੀ ਆ ਜਿਹੜੀ ਕੋਈ ਨਹੀਂ ਰੰਗਾਈ, ਤੇ ਤਾਂ ਕਰਕੇ ਨਾ ਮੈਨੂੰ ਇਹ ਆ ਵੀ ਚਲੋ ਬਲੈਕ ਚੁੰਨੀ ਆ, ਹਨਾ, ਪਈ ਆ, ਸਰ ਜੂਗਾ। ਜਦੋਂ ਦੇਖਿਆ ਇਹ ਸਾਰੇ ਚੁੰਨਾਂ ਤੇ ਚੁੰਨੀਆਂ ਤੇ ਪਤਾ ਨਹੀਂ ਕੀ ਗੱਲ ਹੈਗੀ, ਚਾਹੇ ਅਲਮਾਰੀ 'ਚ ਹੀ ਰੱਖਿਆ ਹੋਣ ਫਿਰ ਵੀ ਟੋਕਾਂ ਜਿਹੀਆਂ ਲੱਗ ਜਾਂਦੀਆਂ ਨੇ, ਪਤਾ ਨਹੀਂ ਕੀ ਰੀਜ਼ਨ ਹੁੰਦਾ ਇਹ। ਤੇ ਚਲੋ ਜੀ ਆਪਾਂ ਚੁੰਨੀ ਤੇ ਕਰ ਲਈਏ ਪ੍ਰੈਸ, ਫਿਰ ਮਿਲਦੇ ਹਾਂ, ਹਨਾ।
ਤੇ ਇਹਦੇ ਵਿੱਚ ਕਲਰ ਆਪਣੇ ਕੋਲ ਤਿੰਨ ਆਏ ਸੀਗੇ ਜੀ, ਮਹਿਰੂਨ ਬਾਟਮ ਸੀਗੀ ਤੇ ਯੈਲੋ ਬਾਟਮ ਸੀਗੀ। ਕਿਸੇ ਵੀ ਮੇਰੀ ਭੈਣ ਨੇ ਬਾਈ ਕਰਨਾ ਹੋਵੇ ਤਾਂ ਤੁਸੀਂ ਕਰ ਸਕਦੇ ਹੋ। ਤੇ ਵਿਦਆਊਟ ਦੁਪੱਟੇ ਤੋਂ ਬਹੁਤ ਸੋਹਣੀ ਕਟਰਾਈ ਹੈਗੀ ਇਹਦੀ, ਸੌਫਟ ਜਿਹੀ ਕਟਰਾਈ ਆ। ਤੇ ਧੋਤੇ ਤੋਂ ਵੀ ਕੋਈ ਮਤਲਬ ਆਪਾਂ ਵਾਸ਼ ਕਰਾਂਗੇ ਸੂਟ ਨੂੰ, ਕੋਈ ਇਹਦੀ ਸ਼ਿਕਾਇਤ ਨਹੀਂ ਹੈਗੀ। ਬਹੁਤ ਸੋਹਣਾ ਕੱਪੜਾ ਹੈਗਾ ਜੀ ਆਪਣੇ ਕੋਲੇ, ਕਿਸੇ ਵੀ ਭੈਣ ਨੇ ਬਾਈ ਕਰਨਾ ਹੋਵੇ ਤਾਂ ਕਰ ਸਕਦੇ ਹੋ। ਤੇ ਹੁਣ ਅਸੀਂ ਜਾਣਾ, ਮੈਂ ਕਿਹਾ ਚਲੋ ਜਾਣ ਲੱਗੇ ਥੋੜੀ ਜਿਹੀ ਹਨਾ ਵੀਡੀਓ ਵਲੌਗ ਆਪਾਂ ਬਣਾ ਲਈਏ। ਤੇ ਹੁਣ ਆਪਾਂ ਆਉਂਦੇ ਹਾਂ ਜੀ ਜਾ ਕੇ, ਦੋ ਸਵਾ ਇੱਕ ਹੋ ਗਿਆ ਹਨਾ, ਸਵਾ ਇੱਕ ਹੋ ਚੁੱਕਿਆ। ਤੇ ਆਪਾਂ ਹੁਣ ਚੱਲਦੇ ਹਾਂ। ਰੁਮਾਲ ਐਂਡ ਫੋਨ ਤੇ ਕਿੱਟ ਤਾਂ ਆਪਾਂ ਕੁਛ ਕਰਨੀ ਨਹੀਂ ਹੈਗੀ, ਠੀਕ ਹੈ ਜੀ। ਪੈਸੇ ਜਿਹੜੇ ਫੋਨ ਦੇ ਪਿੱਛੇ ਪਾ ਲੈਣੇ ਆ, ਠੀਕ ਹੈ ਜੀ।
ਆ ਜਾਓ ਬਾਈ।
ਤੇ ਉੱਧਰ ਹਰਮਨ ਆਵਾਜ਼ਾਂ ਮਾਰੀ ਜਾਂਦਾ, ਆ ਗਈ ਗੇਟ ਲਾਦਾ ਤੇ ਮੈਂ ਸੋਚਿਆ ਹਨਾ।
ਹਾਂਜੀ।
ਤੇ ਚੁੰਨੀ ਦੀ ਨਾ ਮੈਂ ਇਹਦੀ ਕਟਿੰਗ ਕਰੀ ਹੈ, ਦੇਖੀ ਆਲਾ ਦੁਆਲਾ ਇੱਧਰੋਂ ਵੀ ਟੁੱਕਤੀ ਤੇ ਨਾਲ ਦੂਜੀ ਚੁੰਨੀ ਆ ਇਹ, ਇੱਧਰੋਂ ਵੀ ਟੁੱਕਤੀ ਸੀ ਦੇਖੀ।
ਚਲੋ ਲਾ ਦੋ ਲੋਕ ਅੰਮਾ।
ਲਾਉਣੀ ਮੈਂ ਅੰਦਰ ਆ ਦੇਖੀ ਪੂਰੀ ਜਿਹੀ ਲੱਗ ਰਹੀ ਨਾ ਚੁੰਨੀ ਹਨਾ।
ਨਾ ਕੀ ਹੁਣ ਕਰੀ ਕੀ ਜਾਂਦੇ ਹੋ ਤੁਸੀਂ ਇਹ?
ਹਾਂ ਪਰ ਇਹ ਦੋ ਧਾਗੇ, ਮੈਂ ਤਾਂ ਕੁਛ ਨਹੀਂ, ਮੈਂ ਨਹੀਂ ਮਾਰਾ।
ਚੱਲ ਬਸ ਬੰਦ ਕਰਨਾ।
ਬਣ ਜਾਂਦੇ ਕਿੰਨੇ ਸਕਿੰਟਾਂ। ਚਲੋ ਜੀ ਆਪਾਂ ਹੁਣ ਆ ਗਏ ਸੀਗੇ ਘਰੇ, ਕਾਫੀ ਟਾਈਮ ਹੋ ਗਿਆ ਸਾਨੂੰ ਆਇਆਂ ਨੂੰ। ਤੇ ਚਾਹ ਵਗੈਰਾ ਪੀਤੀ ਹਨਾ, ਗੱਲਾਂ ਬਾਤਾਂ ਕਰਨ ਲੱਗ ਗਏ। ਵੀਡੀਓ ਵਲੌਗ ਦਾ ਬਸ ਟਾਈਮ ਜਿਹਾ ਨਹੀਂ ਲੱਗਿਆ ਆਪਾਂ ਨੂੰ ਬਣਾਉਣ ਦਾ। ਹੁਣ ਬੱਚੇ ਨੇ ਜਿਹੜੇ ਹਨਾ ਉਹ ਚਿੜੀ ਵੱਲਾ ਖੇਡ ਰਹੇ ਨੇ, ਕਹਿੰਦੇ ਮੰਮੀ ਤੁਸੀਂ ਵੀ ਖੇਡ ਲਓ, ਬਟ ਮੇਰੇ ਕੋਲ ਨਹੀਂ ਟਾਈਮ ਹੈਗਾ। ਮੈਂ ਹੁਣ ਦਾਲ ਤਾਂ ਪਈ ਆ ਆਪਣੇ ਕੋਲ ਬਣੀ ਹੋਈ, ਸਬਜ਼ੀ ਪੁੱਛਦੀ ਆ ਬੱਚਿਆਂ ਨੂੰ ਵੀ ਮੇਥੇ ਪਏ ਨੇ ਕਿ ਉਹਨਾਂ ਦੀ ਰੋਟੀਆਂ 'ਚ ਪਾਉਣੇ ਨੇ ਮੇਥੇ ਸਵੇਰੇ, ਕਿ ਹੁਣ ਭੁਰਜੀ ਬਣਾਉਣੀ ਆ ਹਨਾ, ਆਲੂ ਪਾ ਕੇ ਭੁਰਜੀ ਵੀ ਵਧੀਆ ਬਣਦੀ ਆ ਮੇਥਿਆਂ ਦੀ। ਤੇ ਆਪਾਂ ਪੁੱਛਦੇ ਆ। ਟਾਈਮ ਜੀ ਸਾਢੇ ਪੰਜ ਹੋ ਚੁੱਕੇ ਨੇ, ਬਾਬਾ ਜੀ ਲੱਗੇ ਹੋਏ ਨੇ ਹੁਣ। ਤੇ ਦੇਖੋ ਬੱਚੇ ਖੇਡ ਰਹੇ ਨੇਗੇ, ਆਹ ਦੇਖੋ ਬੱਚਾ ਖੇਡ ਰਿਹਾ। ਡਿਪਟੀ ਪਹਿਲਾਂ ਦੇਖ ਰਿਹਾ ਸੀ ਵੀ ਕੀ ਕਰੀ ਜਾਂਦੇ ਨੇ। ਹਾਂ ਡਿਪਟੀ ਉਹ ਖੇਡਦੇ ਨੇ ਚਿੜੀ ਵੱਲਾ, ਤੂੰ ਵੀ ਖੇਡ ਲਾ, ਤੂੰ ਵੀ ਖੇਡ ਲਾ। ਦੇਖੀ ਦੇਖਦਾ ਇਹ। ਹਾਂ ਤੂੰ ਵੀ ਚਿੜੀ ਵੱਲਾ ਖੇਡ ਲਾ ਪੁੱਤ, ਖੇਡ ਲਾ ਕਾਕੂ। ਹਾਂ ਮੈਂ ਨਹੀਂ ਖੇਡਣਾ, ਉਹ ਖੇਡਦੇ ਨੇ, ਮੈਂ ਨਹੀਂ ਖੇਡਣਾ। ਕਿ ਜਾਂ ਖੇਡ ਲਾ। ਉਹ ਦੇਖ ਉਹ ਹਰਮਨ ਖੇਡਦਾ ਚਿੜੀ ਵੱਲਾ, ਹਰਮਨ ਚਿੜੀ ਵੱਲਾ ਖੇਡਦਾ। ਅੱਜ ਹਰਮਨ ਦੇ ਨਾ ਤੌਲੀਏ ਪਿੱਛੇ ਮੇਰੇ ਤੋਂ ਇੰਨੀਆਂ ਗਾਲਾਂ ਪਈਆਂ ਸਵੇਰੇ, ਨਹਾ ਕੇ ਨਾ ਅੰਦਰ ਗਿੱਲਾ ਤੌਲੀਆ ਰੱਖ ਦਿੰਦਾ, ਮੈਂ ਵੀ ਚੱਕ ਕੇ ਉਹ ਮਾਰਿਆ ਮਾਰਿਆ।
ਗਿੱਲਾ ਮੈਂ ਵੀ ਨਾ ਉਹ ਕਰਕੇ ਨਾ ਮੰਜੇ ਤੇ ਮਾਰਿਆ, ਮੈਂ ਕਿਹਾ ਆਪੇ ਚੱਕੂ, ਫਿਰ ਆਪੇ ਇਹਨੇ ਸੁੱਕਣਾ ਪਾਇਆ, ਨਹੀਂ ਫਿਰ ਇਹਦੇ ਗਾਲਾਂ ਬਹੁਤ ਪੈਣੀਆਂ ਸੀ। ਇਹਨੂੰ ਪਤਾ ਹੀ ਹੈ ਵੀ ਮੇਰੇ ਗਾਲਾਂ ਪੈਣੀਆਂ ਸੀਗੀਆਂ ਹਨਾ। ਤੇ ਆਹ ਕੁਛ ਕਰਦਾ ਹੁਣ, ਆਹ ਖੇਡਦਾ ਹੁਣ। ਫਰੀ ਨੇ ਜਵਾਕ, ਅੱਜ ਤਰੀਕ ਤੀਹ ਹੋ ਗਈ, ਇਕੱਤੀ, ਇੱਕ ਦੋ ਤਿੰਨ ਦਿਨਾਂ ਸਕੂਲ ਜਾਣ ਲੱਗ ਜਾਣਾ ਬੱਚਿਆਂ ਨੇ ਹਨਾ। ਤੇ ਚਲੋ ਜੀ ਆਪਾਂ ਕਰਦੇ ਹਾਂ ਅੰਦਰ। ਦਾਲ ਪਈ ਆ, ਦੱਸਿਓ ਮੈਨੂੰ ਕਿ ਭੁਰਜੀ ਬਣਾ ਲਾ ਨਾਲ ਮੇਥੇ ਦੀ, ਆਲੂ ਪਾ ਕੇ ਬਣਾ ਲੈਣੀ ਆ, ਦੱਸੋ ਮਿੰਟ ਲੱਗਣਾ ਕਿ ਸਵੇਰੇ ਬਣਾਈਏ ਭੁਰਜੀ? ਚੱਲ ਸਵੇਰੇ ਬਣਾ ਲਾਂਗੇ, ਹੁਣ ਦਾਲ ਪਈ ਆ, ਠੀਕ ਆ।
ਵਾਲੀ ਗੱਲ।
ਤੇ ਆਪਾਂ ਤੁਹਾਨੂੰ ਸੂਟ ਦਿਖਾਉਨੇ ਆ। ਆਪਣੀ ਭੈਣ ਦਾ ਜਿਹੜਾ ਚੈੱਕ ਦਾ ਸੂਟ ਸੀਗਾ, ਜਿਹੜਾ ਆਪਾਂ ਤੁਹਾਨੂੰ ਇੱਕ ਦਿਨ ਵੀਡੀਓ ਦੇ ਵਿੱਚ ਵੀ ਦਿਖਾਇਆ ਸੀਗਾ ਵੀ ਵਰਕ ਹੁਣ ਦਿੱਤਾ ਹੋਇਆ, ਤੇ ਇਹ ਤੇ ਵਰਕ ਕਰਵਾਇਆ ਜੀ ਆਪਾਂ ਨੇ ਐਵੇਂ। ਦੇਖੋ ਦੇਖੋ ਜੀ, ਚਿੜੀਆਂ ਦਾ ਬਣਵਾ ਕੇ ਵਰਕ ਕਰਵਾਇਆ ਤੇ ਬਹੁਤ ਸੋਹਣਾ ਵਰਕ ਆ, ਫਿਨਿਸ਼ਿੰਗ ਨਾਲ ਹੋਇਆ। ਤੇ ਦਿਨ ਨੇ ਜਿਹੜੇ ਕਾਫੀ ਲੱਗੇ ਹਨਾ, ਕਿਉਂਕਿ ਬੀਜੀ ਸੀਗੇ ਨਾ ਆਪਣੇ ਵਰਕ ਵਾਲੀ ਦੀਦੀ, ਤਾਂ ਕਰਕੇ ਜੀ। ਤੇ ਇਹ ਕਰਵਾਇਆ ਬਾਹਾਂ ਤੇ, ਆਹ ਦੇਖੋ ਫਿਨਿਸ਼ਿੰਗ ਬਹੁਤ ਸੋਹਣੀ ਹੈਗੀ ਵਰਕ ਤੇ। ਆਹ ਆਪਾਂ ਨੇ ਬਾਹਾਂ ਤੇ ਕਰਵਾਇਆ ਜੀ, ਐਂਡ ਇਹ ਆਪਾਂ ਨੇ ਨੈਕ ਤੇ ਕਰਵਾਇਆ, ਠੀਕ ਹੈ ਜੀ। ਇਹ ਸੂਟ ਨੂੰ ਆਪਾਂ ਕੱਲ ਨੂੰ ਆ ਜਿਹੜਾ ਪਾਰਸਲ ਕਰ ਦਾਂਗੇ। ਆਹ ਦੇਖੋ ਜੀ, ਆਹ ਦੇਖੋ, ਐਵੇਂ ਬਹੁਤ ਸੋਹਣਾ ਹੋਇਆ ਹੈਗਾ। ਤੇ ਇੱਧਰ ਬਾਹਾਂ ਨੇ ਜਿਹੜੀ ਪਾਕਿਸਤਾਨੀ ਕਰੀਆਂ ਨੇ, ਬਾਟਮ ਦੇ ਨਾਲ ਦੀਆਂ। ਹਰਮਨ ਉਹਨੇ ਇੱਧਰ ਬਾਹਰੇ ਗਾਹ ਪਾਈ ਜਾਂਦੇ ਨੇ। ਸੂਟ ਹੈ ਜਿਹੜਾ ਆਪਾਂ ਇਹਦਾ ਕੱਲ ਨੂੰ ਪਾਰਸਲ ਕਰ ਦਾਂਗੇ, ਕਾਫੀ ਦਿਨ ਹੋ ਗਏ ਹਨਾ ਆਏ ਨੂੰ। ਤੇ ਮਤਲਬ ਮੈਨੂੰ ਲੱਗ ਗਿਆ ਸੀਗਾ ਟਾਈਮ ਜੀ, ਤਾਂ ਕਰਕੇ ਨਾ ਉਹ ਨਹੀਂ ਹੋਇਆ ਹਨਾ, ਤੇ ਕੋਈ ਗੱਲ ਨਹੀਂ। ਇਹ ਇਹਦੇ ਨਾਲ ਬਾਟਮ ਸੀਗੀ, ਆਹ ਚੈੱਕ ਨਾਲ ਬਾਟਮ ਸੀਗੀ, ਠੀਕ ਹੈ ਜੀ। ਤੇ ਆਪਾਂ ਅਗਲਾ ਸੂਟ ਤੁਹਾਨੂੰ ਦਿਖਾਉਣੇ ਆ ਆਹ ਵਾਲਾ। ਆਹ ਸੂਟ ਵੀ ਬਹੁਤ ਸੋਹਣਾ ਗਾ। ਕੱਲ ਮੈਂ ਇਹ ਲਾਈਵ ਦੇ ਵਿੱਚ ਸ਼ਾਇਦ ਥੋੜਾ ਜਿਹਾ ਦਿਖਾਇਆ ਸੀਗਾ। ਮੇਰੇ ਫੋਨ ਦੇ ਵਿੱਚ ਪਤਾ ਨਹੀਂ ਕੀ ਹੁੰਦਾ, ਜਦੋਂ ਮੈਂ ਲਾਈਵ ਹੋ ਕੇ ਸੂਟ ਦਿਖਾਉਣੀ ਆ ਨਾ ਜਾਂ ਲਾਈਵ ਹੁੰਦੀ ਆ, ਪਤਾ ਨਹੀਂ ਕੀ ਪ੍ਰੋਬਲਮ ਆ ਜਾਂਦੀ ਆ।
ਮੰਮਾ, ਲਾਈਟਾਂ ਲਾ ਦੋ ਸਟੇਡੀਅਮ ਦੀਆਂ।
ਚਾਨਣ ਦਾ ਇੰਨਾ ਪੁੱਤ ਹੋਣੀ ਤੋਂ ਲਾਈਟਾਂ, ਇੰਨਾ ਤਾਂ ਦਿਨ ਖੜਾ ਹਜੇ, ਕਹਿੰਦਾ ਲਾਈਟਾਂ ਲਾ ਲਓ ਜਾ ਪਰੇ। ਤੇ ਆਹ ਸੂਟ ਹੀ ਦੇਖੋ, ਆ ਵੀ ਬਹੁਤ ਸੋਹਣਾ ਸੂਟ ਹੈਗਾ, ਟਾਈ ਡਾਈ ਸੂਟ ਆ ਇਹ, ਨੈਕ ਤੇ ਹੈਂਡ ਵਰਕ ਹੋਇਆ ਹੋਇਆ। ਆਹ ਦੇਖੋ, ਇਹਦੇ ਵਿੱਚ ਕੋਈ ਲੈਂਥ ਦੀ ਪ੍ਰੋਬਲਮ ਨਹੀਂ ਹੈਗੀ, ਠੀਕ ਹੈ ਜੀ। ਇਹਦੇ ਵਿੱਚ ਆਪਣੇ ਕੋਲੇ ਫੋਰ ਕਲਰ ਆਏ ਸੀਗੇ ਤੇ ਜਿਹੜਾ ਲਾਸਟ ਕਲਰ ਆ ਇਹ ਰਹਿ ਚੁੱਕਿਆ, ਇਹ ਵੀ ਬੁੱਕ ਹੋਇਆ ਹੋਇਆ। ਜੇ ਕਿਸੇ ਵੀ ਭੈਣ ਨੇ ਮੰਗਾਉਣਾ ਹੋਵੇ ਤਾਂ ਆਪਣੇ ਤੋਂ ਬਾਈ ਕਰ ਸਕਦੇ ਹੋ, ਆਪਾਂ ਦੁਬਾਰੇ ਸਟੱਫ ਇਹਦੇ ਲਿਆਉਣ ਦੀ ਕੋਸ਼ਿਸ਼ ਕਰਾਂਗੇ, ਠੀਕ ਹੈ ਜੀ। ਆਹ ਦੇਖੋ ਟਾਈ ਡਾਈ ਹੈਗਾ, ਬਹੁਤ ਸੋਹਣਾ ਸੂਟ ਆ। ਕੋਈ ਲੈਂਥ ਦੀ ਐਵੇਂ ਦੇ ਸੂਟਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ ਲੈਂਥ ਦੀ। ਤੇ ਆ ਹੈਗੀ ਹੈ ਜੀ ਇਹਦੇ ਨਾਲ ਫਰੋਜੀ ਕਲਰ ਦੀ ਬਾਟਮ। ਥੋੜਾ ਜਿਹਾ ਨਾ ਫੋਨਾਂ ਤੇ ਕਲਰ ਦਾ ਫਰਕ ਪੈ ਜਾਂਦਾ ਹੈ। ਬਾਟਮ ਦੇ ਪੌਂਚਿਆਂ ਤੇ ਵੀ ਵਰਕ ਹੋਇਆ ਹੋਇਆ, ਦੇਖੋ ਹੈਂਡ ਵਰਕ ਆ, ਬਹੁਤ ਸੋਹਣਾ ਵਰਕ ਆ, ਵਰਕ ਆ, ਮਿਰਰ ਵਰਕ ਹੋਇਆ ਹੋਇਆ, ਠੀਕ ਹੈ ਜੀ। ਤੇ ਵਿਦ ਦੁਪੱਟਾ ਹੈਗਾ ਬਰਬਰੀ ਦਾ। ਜਿਹੜੀ ਸ਼ਰਟ ਆ ਬਰਬਰੀ ਦੇ ਵਿੱਚ ਆਈ, ਬਾਟਮ ਪਿਓਰ ਦੇ ਵਿੱਚ ਆ ਤੇ ਦੁਪੱਟਾ ਵੀ ਬਰਬਰੀ ਦੇ ਵਿੱਚ ਆ ਸ਼ਰਟ ਦੇ ਨਾਲ ਦਾ। ਬਹੁਤ ਸੋਹਣਾ ਢਾਈ ਮੀਟਰ ਦਾ ਦੁਪੱਟਾ ਹੈ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਆ। ਕਿਸੇ ਮੇਰੀ ਭੈਣ ਨੇ ਬਾਈ ਕਰਨਾ ਹੋਵੇ ਤਾਂ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਤਾਂ ਆਪਾਂ ਸੂਟ ਆ ਜਿਹੜਾ ਪਾਰਸਲ ਕਰ ਦਾਂਗੇ, ਠੀਕ ਹੈ ਜੀ।
ਤੇ ਬਾਕੀ ਸੂਟ ਆਪਾਂ ਕੱਲ ਨੂੰ ਦਿਖਾਵਾਂਗੇ ਕਿਉਂਕਿ ਹੁਣ ਸ਼ਾਮ ਹੋ ਗਈ।